ਧੁੰਦ ਦਾ ਪ੍ਰਕੋਪ ਦੇਖ ਰਹੇ ਹਾਂ, ਧੁੰਦ ਵੀ ਪੂਰੀ ਪੈ ਰਹੀ ਹੈ, ਪਰ ਸੰਗਤਾਂ ਦੀ ਆਸਥਾ ਤੇ ਕੋਈ ਫਰਕ ਨਹੀਂ ਹੈ ਜੀ।
ਮੈਂ ਕਹਣਾ ਵਾਹਿਗੁਰੂ ਜੀ, ਮੈਂ ਤੇ ਇਹ ਬੇਨਤੀ ਕਰਨ ਲੱਗਾ ਵਾਂ, ਭਾਵੇਂ ਮੀਂਹ ਪੈ ਜਾਵੇ, ਭਾਵੇਂ ਗੜੇ ਪੈ ਜਾਣ, ਤੁਹਾਨੂੰ ਸੰਗਤ ਇਤਨਾ ਹੀ ਦਰਸ਼ਨ ਦੇਗੀ।
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਮਾਝੇ ਦੇ ਜਰਨੈਲ, ਜਿਨ੍ਹਾਂ ਦੇ ਸਥਾਨ ਤੇ ਮੌਜੂਦ ਆ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਉਸ ਉਪਰੰਤ ਗੁਰਦੁਆਰਾ ਸ਼ਹੀਦਾਂ ਸਾਹਿਬ, ਜਿੱਥੇ ਚੁਪਹਿਰੇ ਦਾ ਇਕੱਠ ਬਹੁਤ ਦੇਖਣ ਨੂੰ ਮਿਲਦਾ ਹੈ, ਉੱਥੇ ਅੱਜ ਸੁੰਦਰ ਸਜਾਵਟਾਂ ਕੀਤੀਆਂ ਗਈਆਂ ਨੇ। ਪਹਿਲਾਂ ਤਾਂ ਇਹ ਤਸਵੀਰਾਂ ਤੁਸੀਂ ਦੇਖੋ ਗੁਰਦੁਆਰਾ ਸ਼ਹੀਦਗੰਜ ਸ਼ਹੀਦਾਂ ਸਾਹਿਬ ਦੀਆਂ, ਜਿੱਥੇ ਕਰੀਬ ਸਮਾਂ ਤਿੰਨ ਵਜੇ ਦਾ ਹੋ ਰਿਹਾ, ਅੰਮ੍ਰਿਤ ਵੇਲੇ ਦਾ ਸਮਾਂ ਹੈ ਤੇ ਧੁੰਦ ਦਾ ਕਹਿਰ ਵੀ ਹੈ। ਚਿੱਟੀ ਚਾਦਰ ਦੇ ਵਿੱਚ ਲਿਪਟਿਆ ਹੋਇਆ ਗੁਰਦੁਆਰਾ ਸ਼ਹੀਦਗੰਜ ਸਾਹਿਬ, ਪਰ ਸੰਗਤਾਂ ਦਾ ਇਕੱਠ ਰੁਕੇਗਾ ਨਹੀਂ। ਜਿੱਥੇ ਮੌਸਮ ਵਿਭਾਗ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਸੀਗਾ, ਭਾਰੀ ਧੁੰਦ ਦਾ ਪ੍ਰਕੋਪ ਦੇਖਣ ਨੂੰ ਮਿਲੇਗਾ, ਪਰ ਉੱਥੇ ਹੀ ਸੰਗਤਾਂ ਦੀ ਸ਼ਰਧਾ ਭਾਵਨਾ ਤੇ ਕੋਈ ਅਸਰ ਨਹੀਂ ਹੈ ਇਸ ਧੁੰਦ ਦਾ। ਪਹਿਲਾਂ ਤਾਂ ਇਹ ਸੁੰਦਰ ਸਜਾਵਟਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੁੰਦਿਆਂ ਹੀ ਆਕਰਸ਼ਿਤ ਕਰਦੀਆਂ ਹੋਈਆਂ ਇਹ ਤਸਵੀਰਾਂ ਅਤੇ ਐਸਜੀਪੀਸੀ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਪਾਵਨ ਪਵਿੱਤਰ ਦਿਹਾੜੇ ਤੇ ਸੰਗਤਾਂ ਪਹੁੰਚ ਕੇ ਸ਼ਰਧਾ ਭਾਵਨਾ ਦੇ ਨਾਲ ਨਤਮਸਤਕ ਹੋ ਕੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੀਆਂ ਨੇ। ਸੋ ਵੱਖ-ਵੱਖ ਫੁੱਲਾਂ ਅਤੇ ਸੁੰਦਰ ਸਜਾਵਟਾਂ ਦੇ ਨਾਲ ਇਸ ਗੁਰਦੁਆਰੇ ਨੂੰ ਅੱਜ ਸਜਾਇਆ ਗਿਆ ਹੈ। ਅੰਮ੍ਰਿਤ ਵੇਲੇ ਦਾ ਸਮਾਂ ਹੋ ਰਿਹਾ ਹੈ, ਸੁਖਮਨੀ ਸਾਹਿਬ ਦੀ ਅੰਦਰ ਬਾਣੀ ਪੜ੍ਹੀ ਜਾ ਰਹੀ ਹੈ ਅਤੇ ਇਸ ਤੋਂ ਬਾਅਦ ਭੋਗ ਪੈਣਗੇ, ਸੰਗਤ ਦੇ ਵਿੱਚ ਦੇਗ ਵਰਤਾਈ ਜਾਏਗੀ। ਤੇ ਸ਼ਾਮ ਵੇਲੇ ਦੀ ਗੱਲ ਕਰਦੇ ਹਾਂ ਤਾਂ ਸੋਹਣੇ ਦੀਵਾਨ ਸਜਾਏ ਜਾਣਗੇ, ਢਾਡੀ ਕੀਰਤਨੀਏ ਜਥੇ ਇੱਥੇ ਪਹੁੰਚਣਗੇ ਅਤੇ ਕਵੀਸ਼ਰਕਾਰ ਇੱਥੇ ਪਹੁੰਚ ਕੇ ਆਪਣੀ ਕਵਿਸ਼ਰੀ ਨਾਲ, ਕਥਾ ਨਾਲ, ਢਾਡੀ ਜਥੇ ਇੱਥੇ ਪਹੁੰਚ ਕੇ ਉਹਨਾਂ ਨੂੰ ਆਪਣੀ ਕਥਾ ਤੇ ਕਵਿਸ਼ਰੀ ਨਾਲ ਨਿਹਾਲ ਕਰਨਗੇ। ਸੋ ਸੁਖਮਨੀ ਸਾਹਿਬ ਦੀ ਅੰਦਰ ਬਾਣੀ ਪੜ੍ਹੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਭੋਗ ਪਾਏ ਜਾਣਗੇ, ਸੰਗਤ ਦੇ ਵਿੱਚ ਦੇਗ ਵਰਤਾਈ ਜਾਏਗੀ। ਸੋ ਕਹਿ ਸਕਦੇ ਹਾਂ ਕਿ ਜਿੱਥੇ ਇਸ ਪਵਿੱਤਰ ਦਿਹਾੜੇ ਤੇ ਸੰਗਤਾਂ ਵੱਧ ਤੋਂ ਵੱਧ ਪਹੁੰਚ ਰਹੀਆਂ, ਹਾਲੇ ਅੰਮ੍ਰਿਤ ਵੇਲੇ ਦਾ ਸਮਾਂ ਹੈ, ਕਰੀਬ ਤੋਂ ਕਰੀਬ ਤਿੰਨ ਵੱਜ ਰਿਹਾ, ਤਾਂ ਜਿਉਂ-ਜਿਉਂ ਸਮਾਂ ਹੁੰਦਾ ਜਾਏਗਾ ਉਵੇਂ ਉਵੇਂ ਸੰਗਤਾਂ ਦਾ ਇਕੱਠ ਵੱਧਦਾ ਜਾਏਗਾ। ਫਿਲਹਾਲ ਜੇਕਰ ਤੁਹਾਨੂੰ ਅਹ ਖੁੱਲੇ ਪਰਕਰਮਾ ਦੀ ਜੇਕਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਧੁੰਦ ਦੇ ਵਿੱਚ ਲਿਪਟਿਆ ਹੋਇਆ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇਖਣ ਨੂੰ ਮਿਲਦਾ। ਸੋ ਕਹਿ ਸਕਦੇ ਹਾਂ ਜਿੱਥੇ ਇਹ ਤਸਵੀਰਾਂ ਆਕਰਸ਼ਿਤ ਕਰਦੀਆਂ ਹੋਈਆਂ ਲੜੀਆਂ, ਸੁੰਦਰ ਸਜਾਵਟਾਂ ਦੇਖਣ ਨੂੰ ਮਿਲ ਰਹੀਆਂ, ਉੱਥੇ ਸੰਗਤਾਂ ਆਪਣੇ ਆਪ ਨੂੰ ਇੱਥੇ ਨਤਮਸਤਕ ਹੋ ਕੇ ਵਡਭਾਗਾ ਮਹਿਸੂਸ ਕਰ ਰਹੀਆਂ। ਸਾਡੇ ਨਾਲ ਸੰਗਤਾਂ ਮੌਜੂਦ ਹੈ, ਗੱਲਬਾਤ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੋ, ਕੀ ਨਾਮ ਹੈ ਜੀ ਤੁਹਾਡਾ?
ਪ੍ਰਗਟ ਸਿੰਘ ਬਾਬਾ ਜੀ।
ਪ੍ਰਗਟ ਜੀ, ਕਿੰਨਾ ਕੁ ਵਡਭਾਗਾ ਮਹਿਸੂਸ ਕਰ ਰਹੇ ਹੋ, ਬਾਬਾ ਜੀ ਦੇ ਸ਼ਹੀਦੀ ਸਥਾਨ ਤੇ ਮੌਜੂਦ ਆ?
ਜਿੱਥੇ ਅੱਜ ਸ਼ਹੀਦੀ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾਏਗਾ ਜੀ।
ਹਾਂਜੀ ਹਾਂਜੀ ਬਾਬਾ ਜੀ, ਬਹੁਤ ਬਹੁਤ ਬਾਬਾ ਜੀ ਦਾ ਮਹਿਸੂਸ ਕਰ ਰਹੇ ਹਾਂ, ਚੜ੍ਹਦੀ ਕਲਾ ਬਾਬਾ ਜੀ ਕਿਰਪਾ ਨਾਲ। ਬਹੁਤ ਸੰਗਤਾਂ ਦਾ ਉਤਸ਼ਾਹ ਤੁਸੀਂ ਦੇਖ ਹੀ ਰਹੇ ਹੋ ਆਪ ਹੀ। ਚਾਰ ਦਿਨ ਤੋਂ ਬਾਬਾ ਜੀ ਆਪਣਾ ਡੈਕੋਰੇਸ਼ਨਾਂ ਹੋ ਰਹੀਆਂ ਜੇ, ਬਾਹਰ ਟੈਂਟਾਂ ਦਾ ਕੰਮ ਚੱਲ ਰਿਹਾ ਬਾਬਾ ਜੀ। ਸੰਗਤਾਂ ਦਾ ਹੜ੍ਹ ਹੀ ਕਿਸਮ ਨਾਲ ਆਇਆ ਹੈਗਾ। ਤੇ ਬਾਕੀ ਬਾਬਾ ਜੀ ਆਪਣਾ ਆਪਣਾ ਸੁਸਾਇਟੀ ਹੈਗੀ ਹੈ ਲੋ- ਧੰਨ ਧੰਨ ਬਾਬਾ ਜੀ ਲੋਕ ਸੁਸਾਇਟੀ, ਉਹ ਬਾਹਰ ਆਪਣੇ ਲੰਗਰ ਚੱਲ ਰਹੇ ਨੇ, ਮਤਲਬ ਘਰਾਂ ਦੇ ਵਿੱਚ ਕੀਰਤਨ ਵਗੈਰਾ ਵੀ ਕਰੀਦੇ, ਬੜੀ ਬਾਬਾ ਜੀ ਦੀ ਕਿਰਪਾ। ਬਾਕੀ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ, ਐਤਵਾਰ ਤੁਸੀਂ ਸੰਗਤਾਂ ਦਾ ਦੇਖ ਹੀ ਸਕਦੇ ਜੇ ਇਕੱਠ ਕਿੰਨਾ ਹੁੰਦਾ, ਪੰਜ ਲੱਖ ਤੋਂ ਉੱਪਰ ਸੰਗਤ ਜਿਹੜੀ ਇਕੱਠ ਹੈ ਜੋ ਕਿ ਇੱਥੇ ਦਰਸ਼ਨ ਦਿਦਾਰੇ ਕਰਨ ਆਉਂਦੀਆਂ ਨੇ।
ਮਾਝੇ ਦੇ ਜਰਨੈਲ ਸੀਗੇ ਬਾਬਾ ਜੀ, ਸੀਸ ਤਲੀ ਤੇ ਧਰ ਕੇ ਲੜ ਗਏ।
ਧੰਨ ਧੰਨ ਬਾਬਾ ਜੀ ਠੀਕ ਹੈ ਤੁਹਾਡੇ।
ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ।
ਹਾਂਜੀ ਹਾਂਜੀ
ਸੰਗਤਾਂ ਤਿੰਨ ਵਜੇ ਅੰਮ੍ਰਿਤ ਵੇਲੇ ਭਾਰੀ ਉਤਸ਼ਾਹ ਨਾਲ ਪਹੁੰਚ ਰਹੀਆਂ। ਧੁੰਦ ਦਾ ਕਹਿਰ ਵੀ ਹੈ, ਪਰ ਠੰਡ ਤੇ ਕੋਈ ਅਸਰ ਨਹੀਂ ਹੈ ਜੀ ਸੰਗਤਾਂ ਦੀ ਸ਼ਰਧਾ ਤੇ।
ਬਾਬਾ ਜੀ, ਇਹ ਇਹ ਚੀਜ਼ ਦਾ ਸੰਗਤ ਤੇ ਕੋਈ ਅਸਰ ਨਹੀਂ, ਸ਼- ਸ਼ਰਧਾ ਦੇ ਉੱਪਰ ਕੋਈ ਅਸਰ ਨਹੀਂ। ਸੰਗਤਾਂ ਦਾ ਇਕੱਠ ਉਸੇ ਤਰ੍ਹਾਂ ਹੀ ਸ਼- ਮਤਲਬ ਕਿ ਧੁੰਦ ਨਾਲ ਠੰਡ ਨਾਲ ਬਾਬਾ ਜੀ ਕੋਈ ਫਰਕ ਨਹੀਂ ਹੈ, ਤੁਸੀਂ ਆਪ ਹੀ ਦੇਖ ਸਕਦੇ ਹੋ।
ਤੁਸੀਂ ਸ਼ਹੀਦੀ ਸਥਾਨ ਤੇ ਪਹੁੰਚੇ ਹੋ ਅੰਮ੍ਰਿਤ ਵੇਲੇ, ਮਨ ਨੂੰ ਕੀ ਮਹਿਸੂਸ ਹੋ ਰਿਹਾ?
ਹਾਂਜੀ ਹਾਂਜੀ
ਕਿਉਂਕਿ ਤੁਸੀਂ ਜਦ ਵੀ ਬੋਲਦੇ ਹੋ ਅੱਖਾਂ ਤੁਹਾਡੀਆਂ ਬੰਦ ਹੋ ਜਾਂਦੀਆਂ, ਚਿਹਰੇ ਤੇ ਮੁਸਕਰਾਹਟ ਹੁੰਦੀ ਹੈ ਬਾਬਾ ਜੀ ਦਾ ਨਾਂ ਲੈਂਦੇ ਆ ਸਾਰੇ।
ਬਾਰੇ ਐ ਮਹਿਸੂਸ ਹੋ ਰਿਹਾ ਜਿੱਦਾਂ ਬਾਬਾ ਜੀ ਦਾ ਸਿਰ ਤੇ ਹੱਥ ਹੈ, ਮਹਿਸੂਸ ਹੀ ਨਹੀਂ, ਮੈਂ ਬਹੁਤ ਮਹਿਸੂਸ ਕਰ ਰਿਹਾ ਬਾਬਾ ਜੀ, ਬਾਬਾ ਜੀ ਕਿਰਪਾ ਹੀ ਬਹੁਤ ਹੈ ਬਾਬਾ ਜੀ ਦੀ। ਬਾਕੀ ਇਹ ਕਿ ਬਾਬਾ ਜੀ ਝੋਲੀਆਂ ਭਰਨ ਵਾਲੇ ਆ। ਇੱਥੇ ਬਾਬਾ ਜੀ ਜਦੋਂ ਆਈਦਾ ਸੀ ਤੇ ਕੁ- ਕੁਝ ਵੀ ਨਹੀਂ ਸੀ, ਹੁਣ ਬਾਬਾ ਜੀ ਕਿਰਪਾ ਕਿ ਦਸ ਸਾਲ ਤੋਂ ਬਾਬਾ ਜੀ ਦੇ ਨਾਲ ਜੁੜੇ ਆ, ਸੇ ਆਪਣਾ ਧੰਨ ਧੰਨ ਬਾਬਾ ਦੀਪ ਸਿੰਘ ਲੋਕ ਸੁਸਾਇਟੀ ਜੁੜੇ ਆ। ਬਾਬਾ ਜੀ ਦੀ ਬੜੀ ਕਿਰਪਾ ਹੈ, ਹਰ ਚੀਜ਼ ਇਸ ਟਾਈਮ ਗੱਡੀ ਜੋ ਮਕਾਨ ਜੋ ਆਪਣੇ ਹੈਸੀਅਤ ਤੋਂ ਬਾਹਰ ਹੀ ਬਾਬਾ ਜੀ ਦੀ ਕਿਰਪਾ ਨਾਲ ਉਹ ਕੋਲ ਹੈ ਆਪਣੇ ਕੋਲ ਬਾਬਾ ਜੀ।
ਕਹਿੰਦੇ ਆ ਕਿ ਝੋਲੀਆਂ ਅੱਡੋ ਤਾਂ ਇਸ ਦਰ ਤੇ ਉਹ ਵੀ ਮਿਲ ਜਾਂਦਾ ਜੋ ਮੰਗਣ ਦੀ ਵੀ ਲੋੜ ਨਾ ਪਵੇ ਜੀ।
ਹਾਂਜੀ ਹਾਂਜੀ ਬਾਬਾ ਜੀ, ਸੋਚਿਆ ਹੀ ਨਹੀਂ ਕਦੀ ਜੋ ਕੁਛ ਇਸ ਟਾਈਮ ਹੈ, ਸੋਚਿਆ ਹੀ ਨਹੀਂ ਕਦੀ ਇਹ ਕੁਝ ਹੋਏਗਾ ਬਾਬਾ ਜੀ। ਬੜੀ ਕਿਰਪਾ ਬਾਬਾ ਜੀ, ਧੰਨ ਧੰਨ ਬਾਬਾ ਜੀ। ਬਾਕੀ ਤੁਸੀਂ ਸੰਗਤਾਂ ਦਾ ਇਕੱਠ ਦੇਖ ਹੀ ਸਕਦੇ ਹੋ ਬਾਬਾ ਜੀ। ਚੜ੍ਹਦੀ ਕਲਾ।
ਅਸੀਂ ਗੱਲ ਕਰਦੇ ਹਾਂ ਜੀ, ਸ਼ਾਮ ਵੇਲੇ ਸੁੰਦਰ ਦੀਵਾਨ ਸਜਾਏ ਜਾਣਗੇ, ਕਥਾਕਾਰ ਪਹੁੰਚਣਗੇ, ਢਾਡੀ ਜਥੇ ਪਹੁੰਚਣਗੇ ਜੀ।
ਹਾਂਜੀ ਹਾਂਜੀ ਸਮਾਗਮ, ਹਾਂਜੀ ਹਾਂਜੀ ਬਾਬਾ ਜੀ, ਉਹ ਪਿੱਛੇ ਸਮਾਗਮਾਂ ਦੀ ਤਿਆਰੀ ਫੁੱਲ ਦੀਵਾਨ ਸਜੇ ਹੋਏ ਆ। ਉਹ ਕੱਲ੍ਹ ਬਾਈ ਰਾਗੀ ਢਾਡੀ ਜਥੇ, ਚੜ੍ਹਦੀ ਕਲਾ ਹੋਏਗੀ ਪੂਰੀ ਸੰਗਤਾਂ ਦਾ ਇਕੱਠ ਕੱਲ੍ਹ ਪੈਰ ਰੱਖਣ ਨੂੰ ਬਾਬਾ ਜੀ ਜਗ੍ਹਾ ਨਹੀਂ ਹੋਏਗੀ।
ਇਸ ਸਥਾਨ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਧੜ ਦਾ ਅਗਨ ਭੇਟ ਕੀਤੀ ਗਈ, ਜਿਸ ਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਸੰਸਕਾਰ ਆਖ ਦਿੰਦੇ ਹਾਂ।
ਹਾਂਜੀ ਹਾਂਜੀ
ਜਦ ਇੱਥੇ ਪਹੁੰਚਦੇ ਹੋ ਕਿਤੇ ਨਾ ਕਿਤੇ ਉਹ ਸਮਾਂ ਯਾਦ ਹੁੰਦਾ ਹੋਏਗਾ ਜਦੋਂ ਮਾੜਾ ਸਮਾਂ ਸੀਗਾ, ਬਾਬਾ ਦੀਪ ਸਿੰਘ ਜੀ ਨੂੰ ਨਾਮ ਲੈਂਦਿਆਂ ਸਾਰ ਆਖਦੇ ਸੀ ਤੇਰੇ ਦਰ ਤੇ ਆਵਾਂਗੇ, ਇਹ ਚੀਜ਼ਾਂ ਸਾਡੀਆਂ ਕਰਦੇ। ਸੋ ਸਮਾਂ ਯਾਦ ਆਉਂਦਾ ਇੱਕ ਵਾਰ।
ਸਹੀ ਬਾਬਾ ਜੀ, ਬਹੁਤ ਜਦੋਂ ਬਾਬਾ ਜੀ ਦਰਸ਼ਨ ਦਿਦਾਰੇ ਕਰੀਦਾ ਵਾ, ਐਂ ਬਾਬਾ ਜੀ ਦੇ ਬਹੁਤ ਮਹਿਸੂਸ, ਬਹੁਤ ਵਧੀਆ ਮਹਿਸੂਸ ਕਰੀਦਾ ਬਾਬਾ ਜੀ। ਸਰ
ਸੰਗਤਾਂ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ ਜੀ ਅੱਜ ਦੇ ਖਾਸ ਦਿਹਾੜੇ ਦੇ?
ਸੰਗਤਾਂ ਨੂੰ ਇਹ ਸੁਨੇਹਾ ਲਾਉਣਾ ਚਾਹੁੰਦੇ ਬਾਬਾ ਜੀ ਕਿ ਸਮ- ਨਾਮ ਬਾਣੀ ਨਾਲ ਜੁੜੋ, ਅੰਮ੍ਰਿਤ ਛਕੋ, ਬਾਬਾ ਜੀ ਦੀ ਹਰ ਯਾਦ ਨਾਲ ਜੁੜੋ ਬਾਬਾ ਜੀ, ਆਣ ਕੇ ਦਰਸ਼ਨ ਦਿਦਾਰੇ ਕਰੋ ਬਾਬਾ ਜੀ ਦੇ। ਚੜ੍ਹਦੀ ਕਲਾ ਵਾ, ਝੋਲੀਆਂ ਭਰਦੇ ਆ ਬਾਬਾ ਜੀ। ਬਾਕੀ ਦੱਸਣ ਦੀ ਤੁਹਾਨੂੰ ਲੋੜ ਹੀ ਨਹੀਂ, ਦੱਸਿਆ ਅੱਗੇ ਵੀ ਕਿ ਬਾਬਾ ਜੀ ਦੇ ਐਤਵਾਰ ਆਣ ਕੇ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਬਾਹਰ ਲੰਗਰਾਂ ਦੀ ਤਾਂ ਕੋਈ ਗਿਣਤੀ ਨਹੀਂ ਆ ਤੇ ਸੰਗਤ ਦੀ ਵੀ ਕੋਈ ਗਿਣਤੀ ਤੇ ਸੇਵਾ ਕਰਨ ਵਾਲਿਆਂ ਦੀ ਵੀ ਬਾਬਾ ਜੀ ਗਿਣਤੀ ਕੋਈ ਨਹੀਂ। ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਸਥਾਨ ਤੇ ਮੌਜੂਦ ਹਾਂ ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਧੜ ਨੂੰ ਅਗਨ ਭੇਟ ਕੀਤਾ ਗਿਆ, ਜਿਸ ਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਸੰਸਕਾਰ ਆਖ ਦਿੰਦੇ ਹਾਂ। ਪਰ ਇੱਕ ਵਾਰ ਇਸ ਦਰ ਦੇ ਸੰਗਤਾਂ ਦੀ ਆਸਥਾ ਦੀ ਗੱਲ ਕਰੀਏ ਤਾਂ ਸ਼ਾਇਦ ਸਾਨੂੰ ਦੱਸਣ ਦੀ ਲੋੜ ਨਹੀਂ ਹੈ। ਇੱਕ ਵਾਰ ਇਹ ਤੁਹਾਨੂੰ ਤਸਵੀਰ ਦਿਖਾ ਦਈਏ ਜਿੱਥੇ ਗੁਲਾਬ ਦੇ ਫੁੱਲਾਂ ਨੂੰ ਤੋੜ ਤੋੜ ਕੇ ਵੱਖ ਕੀਤਾ ਜਾ ਰਿਹਾ, ਕਿਉਂਕਿ ਜਦ ਫੁੱਲਾਂ ਦੀ ਵਰਖਾ ਕੀਤੀ ਜਾਣੀ ਹੈ ਮਹਾਰਾਜ ਜੀ ਦੇ ਉੱਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ, ਸੋ ਉਸ ਦੀ ਤਿਆਰੀ ਇਹ ਸ਼ੁਰੂ ਕਰ ਦਿੱਤੀ ਗਈ ਹੈ। ਪਰ ਜਿਹੜੀਆਂ ਤੁਸੀਂ ਤਸਵੀਰਾਂ ਦੇ ਵਿੱਚ ਫੁੱਲਾਂ ਦੀ ਸਜਾਵਟ ਦੇਖ ਰਹੇ ਹੋ, ਉਹ ਤਸਵੀਰਾਂ ਚਾਰ ਤੋਂ ਪੰਜ ਦਿਨ ਪਹਿਲਾਂ ਸਜਾਵਟਾਂ ਸ਼ੁਰੂ ਹੋ ਜਾਂਦੀਆਂ। ਸੋ ਗੱਲਬਾਤ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ।
ਜੈ ਜੈ ਖਾਲਸਾ, ਵਾਹਿਗੁਰੂ ਫਤਿਹ।
ਕਿੰਨਾ ਕੁ ਵਡਭਾਗਾ ਮਹਿਸੂਸ ਕਰ ਰਹੇ ਹੋ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਜੀ?
ਮੈਂ ਕਹਿੰਦਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਦਾ ਅਸੀਂ ਕੋਟ ਕੋਟ ਧੰਨਵਾਦ ਕਰਦੇ ਹਾਂ ਸੱਚੇ ਪਾਤਸ਼ਾਹ ਦਾ ਕਿ ਸਾਨੂੰ ਖੁਸ਼ੀਆਂ ਬਖਸ਼ੀਆਂ ਮੇਰੇ ਬੱਚੇ ਪਾਤਸ਼ਾਹ ਨੇ। ਅਸੀਂ ਮਹਾਰਾਜ ਦਾ ਦੇਣੀਆਂ ਨਹੀਂ ਦੇ ਸਕਦੇ। ਇਹ ਦਿਨ ਸੱਚੇ ਪਾਤਸ਼ਾਹ ਮਹਾਰਾਜ ਬਾਬਾ ਦੀਪ ਸਿੰਘ ਦਾ, ਮੈਂ ਤਾਂ ਕਹਿੰਦਾ ਰੋਜ਼ ਹੀ ਆਵੇ। ਬਾਕੀ
ਅੱਜ ਦਾ ਦਿਨ ਖਾਸ ਹੈ ਜੀ, ਕਿਉਂਕਿ ਅੱਜ ਦੇ ਦਿਨ ਕੁਆੜ ਖੁੱਲੇ ਰਹਿੰਦੇ ਆ, ਬੰਦ ਨਹੀਂ ਕੀਤੇ ਜਾਂਦੇ।
ਹਾਂਜੀ ਹਾਂਜੀ, ਅੱਜ ਦੀ ਦਿਹਾੜੀ ਸਾਰੀ ਰਾਤ ਕੁਆੜ ਖੁੱਲੇ ਰਹਿਣੇ ਆ ਜੀ। ਕੱਲ ਬਾਬਾ ਜੀ ਦਾ ਅੱਜ ਹੀ ਦਿਹਾੜਾ ਜੇ, ਅੱਜ ਵੀ ਸੰਗਤਾਂ ਨੇ ਝੂਮ ਕੇ ਆਉਣਾ ਜੇ। ਤੇ ਅੱਜ ਮਹਾਰਾਜ ਦੀ ਬਹੁਤ ਜ਼ਿਆਦਾ ਜੈ ਜੈਕਾਰ ਜੇ। ਅਰਦਾਸ ਤੋਂ ਬਾਅਦ ਅੰਦਰ ਡਰਾਈ ਫਰੂਟ ਦਾ ਪ੍ਰਸ਼ਾਦ ਵੀ ਵਰਤਾਇਆ ਜਾਣਾ ਜੇ। ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ ਹੋਣੀ ਜੇ। ਸਾਧ ਸੰਗਤ ਨੂੰ ਬੇਨਤੀ ਹੈ ਕਿ ਜੋ ਵੀ ਆਵੇ ਉਹ ਦਰਸ਼ਨ ਸਾਰੇ ਕਰਕੇ ਜਾ।
ਲੱਗਦਾ ਨਹੀਂ ਹੈ ਜੀ, ਜਦ ਵੀ ਇੱਥੇ ਸਥਾਨ ਤੇ ਆਉਂਦੇ ਆ, ਬਾਬਾ ਜੀ ਨਾਲ ਇੱਕ ਬਿਰਤੀ ਜੁੜ ਜਾਂਦੀ ਹੈ, ਰੂਹ ਜੁੜ ਜਾਂਦੀ ਹੈ ਜੀ।
ਮੈਂ ਕਹਿੰਦਾ ਸਾਹਿਬ ਜੀ, ਜਿਹੜਾ ਇੱਥੇ ਆ ਜਾਵੇ ਨਾ, ਇਹ ਤੁਹਾਡਾ ਕੋਈ ਦੁਆਰ ਨਹੀਂ ਹੈਗਾ ਜੀ। ਇਹ ਸਮਝ ਲਓ ਇਹ ਸ਼ਹੀਦਾਂ ਦਾ ਪਹਿਰਾ ਚਾਲੂ ਜੇ। ਜਿਹੜਾ ਇੱਥੇ ਆ ਗਿਆ, ਜੋ ਮੰਗਿਆ, ਕਵਾੜ ਜਾਣ ਤੋਂ ਬਾਹਰ, ਦਰਵਾਜ਼ੇ ਜਾਣ ਤੋਂ ਬਾਅਦ ਤੁਹਾਨੂੰ ਤੁਹਾਡੀ ਝੋਲੀ 'ਚ।
ਧੁੰਦ ਧੁੰਦ ਦਾ ਪ੍ਰਕੋਪ ਦੇਖ ਰਹੇ ਹਾਂ, ਧੁੰਦ ਵੀ ਪੂਰੀ ਪੈ ਰਹੀ ਹੈ, ਪਰ ਸੰਗਤਾਂ ਦੀ ਆਸਥਾ ਤੇ ਕੋਈ ਫਰਕ ਨਹੀਂ ਹੈ ਜੀ।
ਭਾਵੇਂ ਧੁੰਦ ਹੋਵੇ, ਮੈਂ ਕਹਿੰਦਾ ਵਾਹਿਗੁਰੂ ਜੀ, ਮੈਂ ਤੇ ਇਹ ਬੇਨਤੀ ਕਰਨ ਲੱਗਾ ਵਾਂ, ਭਾਵੇਂ ਮੀਂਹ ਪੈ ਜਾਵੇ, ਭਾਵੇਂ ਗੜੇ ਪੈ ਜਾਣ, ਤੁਹਾਨੂੰ ਸੰਗਤ ਇਤਨਾ ਹੀ ਦਰਸ਼ਨ ਦੇਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਇਹਨਾਂ ਦਾ ਵੀ ਲੋਭ ਕਰੋ।
ਸੋ ਕਿਤੇ ਨਾ ਕਿਤੇ ਤਸਵੀਰਾਂ ਜ਼ਰੂਰ ਆਕਰਸ਼ਿਤ ਕਰਦੀਆਂ ਸਾਨੂੰ, ਕਿਉਂਕਿ ਸੰਗਤ ਦੀ ਜਿੰਨੀ ਕੁ ਆਸਥਾ ਹੈ, ਕਿਉਂਕਿ ਹਰ ਵੇਲੇ ਸੰਗਤਾਂ ਦਾ ਇਕੱਠ ਇਸ ਦਰ ਤੇ ਦੇਖਣ ਨੂੰ ਮਿਲਦਾ। ਸੋ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਨੋਖੇ ਅਮਰ ਸ਼ਹੀਦ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਮਨਾਇਆ ਜਾਏਗਾ। ਸੋ ਇਸ ਸੰਘਣੀ ਧੁੰਦ ਦੇ ਵਿੱਚ ਵੀ ਸੰਗਤਾਂ ਦਾ ਹੜ੍ਹ ਘਟੇਗਾ ਨਹੀਂ, ਬਲਕਿ ਉਹਨਾਂ ਦੀ ਜੋ ਸ਼ਰਧਾ ਭਾਵਨਾ ਤੇ ਆਸਥਾ ਹੈ ਉਸ ਤੇ ਕੋਈ ਫਰਕ ਨਹੀਂ ਪਏਗਾ, ਬਲਕਿ ਸੰਗਤਾਂ ਦਾ ਇਕੱਠ ਹੋਰ ਵਧੇਗਾ। ਸੋ ਇੱਕ ਵਾਰ ਸੁੰਦਰ ਸਜਾਵਟਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਅੱਜ ਸ਼ਹੀਦੀ ਅਸਥਾਨ ਤੇ ਸ਼ਹੀਦੀ ਦਿਹਾੜੇ ਦੀਆਂ ਤਿਆਰੀਆਂ ਦਿਖਾਈਆਂ। ਸੰਗਤਾਂ ਵੱਧ ਚੜ੍ਹ ਕੇ ਪਹੁੰਚ ਰਹੀਆਂ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵੱਖ-ਵੱਖ ਤਸਵੀਰਾਂ ਜੋ ਅਸੀਂ ਦਿਖਾਈਆਂ, ਕਿਸ ਤਰੀਕੇ ਸੰਗਤਾਂ ਵੱਧ ਚੜ੍ਹ ਕੇ ਪਹੁੰਚ ਰਹੀਆਂ ਤੇ ਕਿਸ ਤਰੀਕੇ ਜਗਦੀ ਜੋਤ ਤੇ ਸੰਗਤਾਂ ਆਉਂਦੀਆਂ ਨੇ। ਸੋ ਕਹਿ ਸਕਦੇ ਹਾਂ ਕਿ ਇਹ ਤਸਵੀਰਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਦੇਖਣ ਨੂੰ ਮਿਲਣਗੀਆਂ। ਸੋ ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਵੀ ਇਸ ਅਲੌਕਿਕ ਦ੍ਰਿਸ਼ ਅਤੇ ਸ਼ਹੀਦੀ ਦਿਹਾੜੇ ਦੀਆਂ ਤਸਵੀਰਾਂ ਦੇਖ ਸਕਦੀਆਂ, ਨਤਮਸਤਕ ਹੋ ਸਕਦੀਆਂ, ਇਸ ਤਸਵੀਰਾਂ ਰਾਹੀਂ ਦਰਸ਼ਨ ਕਰ ਸਕਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ। ਸੋ ਇਸ ਅਸਥਾਨ ਤੇ ਸ਼ਾਮ ਵੇਲੇ ਜਿਹੜੇ ਆ ਸੁੰਦਰ ਦੀਵਾਨ ਸਜਾਏ ਜਾਣਗੇ। ਸੋ ਇਸ ਸ਼ਹੀਦੀ ਦਿਹਾੜੇ ਉੱਤੇ ਸੰਗਤਾਂ ਵੱਧ ਚੜ੍ਹ ਕੇ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਪਹੁੰਚ ਰਹੀਆਂ ਤੇ ਸੰਘਣੀ ਧੁੰਦ ਦੇ ਵਿੱਚ ਵੀ ਸੰਗਤਾਂ ਰੁਕ ਨਹੀਂ ਰਹੀਆਂ। ਅੰਮ੍ਰਿਤ ਵੇਲੇ ਦਾ ਸਮਾਂ ਹੋ ਰਿਹਾ, ਸੰਗਤਾਂ ਇੱਥੇ ਵੱਧ ਚੜ੍ਹ ਕੇ ਪਹੁੰਚ ਰਹੀਆਂ ਤੇ ਉਹਨਾਂ ਦਾ ਇਕੱਠ ਵੀ ਜਿਹੜਾ ਵੱਧਦਾ ਜਾ ਰਿਹਾ। ਸ਼ਾਮ ਵੇਲੇ ਇੱਥੇ ਤਿਲ ਸਿੱਟਣ ਦੀ ਥਾਂ ਨਹੀਂ ਹੋਏਗੀ, ਕਿਉਂਕਿ ਇਸ ਸਥਾਨ ਦੀ ਗੱਲ ਕਰਦੇ ਹਾਂ ਤਾਂ ਸ਼ਾਮ ਵੇਲੇ ਇੱਥੇ ਸੁੰਦਰ ਦੀਵਾਨ ਸਜਾਏ ਜਾਣਗੇ, ਜੋ ਢਾਡੀ ਜਥੇ, ਕਥਾਵਾਚਕ, ਕਵਿਸ਼ਰੀ ਵਾਲੇ ਸਾਰੇ ਇੱਥੇ ਪਹੁੰਚਣਗੇ ਅਤੇ ਆਪਣੀ ਕਥਾ ਕਵਿਸ਼ਰੀ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਇਹ ਤਸਵੀਰਾਂ Amritsar ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜਿੱਥੇ ਅੱਜ ਵੀ ਸੰਗਤਾਂ ਝੋਲੀਆਂ ਅੱਡ ਕੇ ਆਉਂਦੀਆਂ ਤੇ ਮੰਗੀਆਂ ਮੁਰਾਦਾਂ ਲੈ ਕੇ ਜਾਂਦੀਆਂ, ਕਿਉਂਕਿ ਚੁਪਹਿਰੇ ਸਾਹਿਬ ਤੇ ਜਿੰਨਾ ਕਿ ਇਕੱਠ ਹੁੰਦਾ ਸ਼ਾਇਦ ਸਾਨੂੰ ਦੱਸਣ ਦੀ ਲੋੜ ਨਹੀਂ ਹੈ, ਅਸੀਂ ਸਾਰੇ ਜਾਣਦੇ ਹਾਂ। ਸੋ ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਅਤੇ ਵੱਖ-ਵੱਖ ਤਸਵੀਰਾਂ ਸਾਨੂੰ ਦੇਖਣ ਨੂੰ ਮਿਲਣਗੀਆਂ, ਪਰ ਫਿਲਹਾਲ ਦੀ ਗੱਲ ਕਰਦੇ ਹਾਂ ਤਾਂ ਇਸ ਅਸਥਾਨ ਤੇ ਸੰਗਤਾਂ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਦੇ ਲਈ ਪਹੁੰਚ ਰਹੀਆਂ। ਫਿਲਹਾਲ ਮੈਨੂੰ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, Amritsar.